ਤੁਸੀਂ ਇੱਕ ਨਾ ਉਹ ਲੱਗਦੇ ਬੰਦੇ ਜਿਹੜੇ ਨਾ ਹੁੰਦੇ ਪੂਰੇ ਉਹ ਜਿਵੇਂ ਖਤਰਨਾਕ ਜਿਹਾ ਕਰੈਕਟਰ ਹੁੰਦਾ ਜਿਵੇਂ ਹੁੰਦਾ ਨਾ ਬੰਦੇ ਨੂੰ, ਮੈਨੂੰ ਅੱਖਾਂ ਤੁਹਾਡੀ ਵੇਖ ਕੇ ਲੱਗ ਰਿਹਾ ਵੀ ਬੰਦਾ ਕਹਿੰਦਾ ਨਾ ਵੀ ਬੰਦਾ ਸਾਹਮਣੇ ਆ ਕੇ ਜਿਵੇਂ ਕਹਿੰਦਾ ਨਾ, ਬਾ- ਡੱਗ, ਮੈਂ ਕਹਿੰਦਾ ਹੁਣ ਮੈਂ ਕੀ ਕਹਿਣਾ,
ਡਾਕੂ ਡਾਕੂ ਨਹੀਂ, ਉਹ ਨਹੀਂ ਭਰਾ, ਮੈਂ ਤਾਂ ਭਰਾਵਾ ਦਿਹਾੜੀਦਾਰ ਬੰਦਾ, ਮਜ਼ਦੂਰ ਬੰਦਾ।
ਇਹ ਰੀਅਲ ਹੈ।
ਮੇਰਾ ਇਹ ਹੁੰਦਾ ਸੀਗਾ ਕਿ ਮੈਂ ਥੀਏਟਰ ਕਰਦਾ ਰਹਾ ਔਰ ਬਸ ਜੇ ਕਦੇ ਫਿਲਮਾਂ 'ਚ ਵੀ ਗਏ ਤਾਂ ਪੰਜਾਹ ਕੁ ਸਾਲ ਤੋਂ ਬਾਅਦ ਜਾਵਾਂਗੇ, ਇਹ ਸੋਚਿਆ ਸੀਗਾ।
ਪੈਸੇ ਨਾਲ ਬਾਹਲਾ ਮੋਹ ਨਹੀਂ ਹੈਗਾ।
ਉਸ ਲੈਵਲ 'ਤੇ ਨਹੀਂ। ਮੈਂ ਤੇ ਜ਼ਿਆਦਾਤਰ ਨੁੱਕੜ ਨਾਟਕ ਹੀ ਕੀਤੇ ਆ। ਸੋ ਨੁੱਕੜ ਨਾਟਕਾਂ ਦੇ ਵਿੱਚ ਤਾਂ ਬਿਲਕੁਲ ਇਹ ਹੁੰਦਾ ਸੀਗਾ ਕਿ ਮੈਂ ਜਾ ਕੇ ਗਲੀ ਦੇ ਵਿੱਚ ਕਿਸੇ ਦੇ ਵਿੱਚ ਡਫਲੀ ਖੜਕਾਉਂਦਾ ਸੀ, ਲੋਕ ਨਾਟਕ ਦੇਖਣ ਆ ਜਾਂਦੇ ਸੀ, ਫਿਰ ਜੋ ਕੁਛ ਹੁੰਦਾ ਸੀ ਉੱਥੇ ਦੇ ਜਾਂਦੇ ਸੀ ਆਪ, ਇਸ ਤਰੀਕੇ ਦਾ ਸੀ। ਜਾਂ ਕਿਸਾਨ ਜਥੇਬੰਦੀਆਂ ਨੇ ਇਹ ਮੇਰੇ ਨਾਟਕ ਕਰਵਾਉਂਦੀਆਂ ਸੀ, ਮਜ਼ਦੂਰ ਜਥੇਬੰਦੀਆਂ ਕਰਾਉਂਦੀਆਂ ਸੀ। ਮੈਂ ਆਪ ਹੀ ਤੈਅ ਕੀਤਾ ਸੀ ਵੀ ਮੈਂ ਜ਼ਿੰਦਗੀ 'ਚ ਆਈਂ ਕਰਨਾ।
ਅੱਛਾ ਜੀ,
ਹਾਂ, ਪਹਿਲਾਂ ਨਾਟਕ ਕਰਦੇ ਰਹੇ, ਹੁਣ ਮੈਂ ਖੁਦ ਹੀ ਤੈਅ ਕੀਤਾ ਯਾਰ ਵੀ ਥੋੜ੍ਹਾ ਜਿਹਾ ਇੱਧਰ ਤਜਰਬਾ ਕਰਦੇ ਐਕਟਿੰਗ ਦਾ ਬਸ। ਯਾਰ ਮੈਨੂੰ ਬਾਹਲਾ ਇਹ ਪ੍ਰਭਾਵਿਤ ਨਹੀਂ ਕਰਦੀਆਂ ਚੀਜ਼ਾਂ ਬਾਕੀ ਹੈਗੀਆਂ ਨੇ ਨਾ, ਵੀ ਮੇਰਾ ਕੋਈ ਬਹੁਤ ਉਹ ਵੱਡਾ ਮੈਂ ਪਤਾ ਨਹੀਂ ਕੀ ਕਰ ਦਿਆਂ ਜਾਂ ਮੈਂ ਕੋਈ ਬਹੁਤ ਅਮੀਰ ਹੋ ਜਾਂ, ਇਹ ਨਹੀਂ ਮੇਰਾ। ਮੈਂ ਤਾਂ ਫਲਾਪ ਹੈ ਮੈਨੇਜਮੈਂਟ 'ਚ,
ਪਰ ਉਹ ਨਾ ਫਿਰ ਤੁਸੀਂ ਪਹਿਲਾ ਬੰਦਾ ਦੱਸੋ ਜਿਹੜਾ ਸੱਚ ਦੱਸੀ ਜਾਂਦਾ ਹੈ।
ਮੈਂ ਤਾਂ ਬਹੁਤ ਬੁਰੀ ਤਰ੍ਹਾਂ ਫਲਾਪ ਹਾਂ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। Blackia two ਫਿਲਮ ਸਿਨੇਮੇ ਘਰਾਂ 'ਚ ਅੱਠ ਮਾਰਚ ਨੂੰ ਰਿਲੀਜ਼ ਹੋ ਰਹੀ ਹੈ।
ਅੱਠ ਮਾਰਚ
ਸਾਡੇ ਨਾਲ ਸੋਮਲ ਜੋਨ ਜੀ, ਜਿਹੜੇ ਕਿ ਇੱਕ ਬਹੁਤ ਹੀ ਪੁਰਾਣੇ ਨਾਟਕਕਾਰ ਹੈਗੇ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨਾਟਕਾਂ ਤੋਂ ਸ਼ੁਰੂ ਕੀਤੀ ਤੇ ਅੱਜ ਫਿਲਮਾਂ ਦੇ ਵੱਡੇ ਪਰਦੇ ਤੇ ਉਹਨਾਂ ਨੂੰ ਮਨੀਸ਼ ਪੁਰੀ ਵੀ ਕਹਿੰਦੇ ਨੇ, ਕਿਉਂਕਿ ਜਿਹੜਾ ਉਹਨਾਂ ਦੇ ਰੋਲ ਹੈਗੇ ਨੇ ਜਾਂ ਉਹਨਾਂ ਦਾ ਕਰੈਕਟਰ ਹੈਗਾ, ਉਹਨਾਂ ਦੇ ਫੇਸ ਤੇ ਬਹੁਤ ਜ਼ਿਆਦਾ ਉਹ ਚੀਜ਼ ਨੂੰ ਅੱਗੇ ਕ- ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਜੀ।
ਕੀ ਕਹਿੰਦੇ ਨੇ, ਅਮਰੀਸ਼ ਪੁਰੀ?
ਹਾਂਜੀ
ਓਕੇ, ਅੱਛਾ, ਅੱਜ ਕਿਹਾ ਕਿਸੇ ਨੇ?
ਹਾਂਜੀ ਹਾਂਜੀ।
ਅੱਛਾ ਠੀਕ ਆ, ਪਤਾ ਨਹੀਂ ਯਾਰ ਮੈਨੂੰ, ਮੈਂ ਤੇ ਅਜੇ ਕੋਈ ਬਹੁਤਾ ਕੰਮ ਨਹੀਂ ਕੀਤਾ ਸਿਨੇਮੇ 'ਚ, ਤੇ ਮੇਰਾ ਜਿਹੜਾ ਬਾਕੀ ਇਹ ਮੈਂ ਪੰਜ ਛੇ ਮਹੀਨਿਆਂ ਤੋਂ ਹੀ ਆਇਆ ਮੈਂ ਇਸ ਕੁਛ ਟਾਈਮ ਤੋਂ ਸਿਨੇਮੇ ਦੇ ਵਿੱਚ। ਇਹ Blackia two ਆ, ਇਹਦੇ ਵਿੱਚ ਦੇਵ ਖਰੋੜਾ ਹੈਗਾ ਮੇਨ ਤੇ, ਤੇ ਬਾਕੀ ਮੈਂ ਨਾਲ ਕਰ
ਪਰ ਪਰ ਸਰ, ਗੱਲ ਇਹ ਹੁੰਦੀ ਕਿ ਤੁਸੀਂ ਕਿੰਨੇ ਸਮੇਂ ਤੋਂ ਅ, ਨਾਟਕ ਦੇ ਯੁੱਗ ਦੇ ਨਾਲ ਜੁੜੇ ਹੋਏ ਹੋ। ਹਰ ਇੱਕ ਦਾ ਦਿਲ ਹੁੰਦਾ ਕਿ ਅਸੀਂ ਵੱਡੇ ਬਣੀਏ, ਸਾਨੂੰ ਵੱਡੇ ਪ੍ਰੋਡਿਊਸਰਾਂ ਦੇ ਫੋਨ ਆਣ, ਅਸੀਂ ਉਹਨਾਂ ਦੀ ਵੇਟ ਕਰਦੇ ਹਾਂ, ਕਈ ਵਾਰੀ ਖੁਦ ਅਸੀਂ ਫੋਨ ਕਰਦੇ ਹਾਂ ਕਿ ਸਾਨੂੰ ਇਹਨਾਂ ਫਿਲਮਾਂ 'ਚ ਰੋਲ ਤੇ ਆ। ਤੁਸੀਂ ਵੀ ਕਦੇ ਅਜਿਹਾ ਸੋਚਿਆ ਜ਼ਿੰਦਗੀ 'ਚ?
ਨਾ। ਮੇਰਾ ਜ਼ਿਆਦਾ ਮੇਰਾ ਇਹ ਹੁੰਦਾ ਸੀਗਾ ਕਿ ਮੈਂ ਥੀਏਟਰ ਕਰਦਾ ਰਹਾ ਔਰ ਬਸ ਜੇ ਕਦੇ ਫਿਲਮਾਂ 'ਚ ਵੀ ਗਏ ਤਾਂ ਪੰਜਾਹ ਕੁ ਸਾਲ ਤੋਂ ਬਾਅਦ ਜਾਵਾਂਗੇ, ਇਹ ਸੋਚਿਆ ਸੀਗਾ। ਅਤੇ ਅੱਜ ਵੀ ਮੈਂ ਬਹੁਤਾ ਕਦੇ ਕਿਸੇ ਨੂੰ ਮਿਲਿਆ ਵੀ ਨਹੀਂ, ਮਿਲ ਹੈ ਨਹੀਂ, ਜੀਵਨ ਸ਼ੈਲੀ 'ਚ ਆਏ ਸੀ, ਨੋਰਮਲ ਜੀ ਜੀਵਨ ਜੀ ਰਹੇ ਹਾਂ, ਅਤੇ ਜਿਹੜਾ ਕੰਮ ਵੀ ਮਿਲਦਾ ਹੈ ਅੱਗੇ ਦੀ ਅੱਗੇ ਆਪਣੇ ਆਪ ਕੋਈ ਦੋਸਤ ਮਿੱਤਰ ਹੈਗੇ ਨੇ ਕਹਿ ਦਿੰਦੇ ਨੇ ਵੀ ਆਪਾਂ ਕਰਨਾ, ਜਿਵੇਂ ਇਹ ਵੀ ਹੈ, ਇਹ ਨਵਨੀਤ ਮੇਰਾ ਮਿੱਤਰ ਹੈ, ਇੱਕ ਫਿਲਮ 'ਚ ਮੈਂ ਪਹਿਲਾਂ ਇਹਦੇ ਨਾਲ ਕੀਤੀ ਸੀ, ਉਹ ਮਿਲ ਗਿਆ ਅਤੇ ਉਹ ਕਹਿੰਦਾ ਵੀ ਇਹ ਫਿਲਮ ਕਰਨੀ ਹੈ, ਬਸ ਆਪਾਂ ਆ ਗਏ।
ਪੈਸੇ ਨਾਲ ਬਾਹਲਾ ਮੋਹ ਨਹੀਂ ਹੈਗਾ।
ਨਹੀਂ, ਉਸ ਲੈਵਲ 'ਤੇ ਨਹੀਂ, ਪਰ ਲੋੜਾਂ ਲਾੜਾਂ ਲਈ ਤਾਂ ਠੀਕ ਹੈ, ਬਾਹਲਾ ਨਹੀਂ ਬਹੁਤ।
ਨਾਟਕਕਾਰ ਨਾਟਕ ਅੱਜ ਵੀ, ਅੱਜ ਥੀਏਟਰ ਆਇਆ, ਚਲੋ ਪਹਿਲਾਂ ਪੰਜਾਬੀ ਦੇ ਵਿੱਚ ਜਦੋਂ ਦੂਰਦਰਸ਼ਨ ਅੰਟੀਨੇ ਹੁੰਦੇ ਸੀ ਉਦੋਂ ਨਾਟਕ ਇੰਨੇ ਸੀ, ਫਲਾਣਾ ਨਾਟਕ ਇੰਨੇ ਵਜੇ ਚੱਲਣਾ ਹੈ। ਅੱਜ ਤੁਸੀਂ ਉਸ ਨਾਟਕਾਂ ਨੂੰ ਅੱਗੇ ਅੱਗੇ ਨਾਟਕ ਜਿਹੜੀ ਅਸੀਂ ਕਹਿ ਦਿੰਦੇ ਹਾਂ ਲਾਈਫ ਜਿਹੜੀ ਹੈਗੀ ਹੈ ਸੰਘਰਸ਼ਫੁਲੀ ਲਾਈਫ ਹੈਗੀ, ਕਿਉਂਕਿ ਉਸ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਨਹੀਂ ਹੈਗਾ।
ਹਾਂ, ਮੈਂ ਤਾਂ ਜ਼ਿਆਦਾਤਰ ਨੁੱਕੜ ਨਾਟਕ ਹੀ ਕੀਤੇ ਆ। ਸੋ ਨੁੱਕੜ ਨਾਟਕਾਂ ਦੇ ਵਿੱਚ ਤਾਂ ਬਿਲਕੁਲ ਇਹ ਹੁੰਦਾ ਸੀਗਾ ਕਿ ਮੈਂ ਜਾ ਕੇ ਗਲੀ ਦੇ ਵਿੱਚ ਕਿਸੇ ਦੇ ਵਿੱਚ ਡਫਲੀ ਖੜਕਾਉਂਦਾ ਸੀ, ਲੋਕ ਨਾਟਕ ਦੇਖਣ ਆ ਜਾਂਦੇ ਸੀ, ਫਿਰ ਜੋ ਕੁਛ ਹੁੰਦਾ ਸੀ ਉੱਥੇ ਦੇ ਜਾਂਦੇ ਸੀ ਆਪ। ਇਸ ਤਰੀਕੇ ਦਾ ਸੀ ਮੇਰਾ।
ਮਤਲਬ ਕਦੇ ਕਿਸੇ ਨਾਲ ਜੁੜ ਕੇ ਜਿਵੇਂ ਕੋਈ ਕਿਸੇ ਚੀਜ਼ ਨੂੰ ਪ੍ਰਮੋਟ ਕਰਨਾ ਉਹ ਨੁੱਕੜ ਨਾਟਕ, ਚਾਹੇ ਉਹ ਕਈ ਵਾਰੀ
ਨਹੀਂ ਨਹੀਂ, ਮੇ ਮੇਰਾ ਜੋ ਰਿਹਾ, ਮੈਂ ਜਿਹੜੀਆਂ ਹੁਣ ਜਿਵੇਂ ਆ ਕਿਸਾਨ ਜਥੇਬੰਦੀਆਂ ਨੇ, ਇਹ ਮੇਰੇ ਨਾਟਕ ਕਰਵਾਉਂਦੀਆਂ ਸੀ, ਮਜ਼ਦੂਰ ਜਥੇਬੰਦੀਆਂ ਕਰਾਉਂਦੀਆਂ ਸੀ, ਔਰ ਸਰਕਾਰੀ ਸਕੂਲਾਂ 'ਚ, ਕਾਲਜਾਂ 'ਚ ਉਹ ਮੈਂ ਜਾ ਕੇ ਕਰਦਾ ਹੁੰਦਾ ਸੀ।
ਮਤਲਬ ਸਰਕਾਰ ਵੀ ਤੁਹਾਡੇ ਤੱਕ ਫਿਰ
ਨਹੀਂ ਨਹੀਂ, ਮੈਂ ਸਰਕਾਰ ਦੇ ਮੈਨੂੰ ਨਹੀਂ ਲੱਗਦਾ, ਇੱਕ ਵਾਰੀ ਕੇਵਲ ਭਾਜੀ ਨੇ ਸ਼ਾਇਦ ਮੈਨੂੰ ਕੋਈ ਚਾਰ ਪੰਜ ਸ਼ੋਅ ਦਿੱਤੇ ਸੀ, ਮੇਰੇ ਨਹੀਂ ਯਾਦ ਕਿ ਮੈਂ ਕਦੇ ਸਰਕਾਰੀ ਕੋਈ ਡਿਪਾਰਟਮੈਂਟ 'ਚ ਐਪਲੀਕੇਸ਼ਨ ਦਿੱਤੀ ਹੋਵੇ ਵੀ ਮੈਨੂੰ ਸ਼ੋਅ ਦਿਓ। ਮੇਰਾ ਆਪ ਦਾ ਹੀ ਇੱਕ ਛੋਟਾ, ਪਤਾ ਕੀ ਹੈ, ਬਾਹਲਾ ਹਾਈ ਫਾਈ ਨਹੀਂ ਸੀ ਮੇਰਾ ਕੰਮ। ਮੈਂ ਛੋਟਾ ਛੋਟਾ ਗਰੁੱਪ ਜਾਂ ਮੇਰਾ ਚਾਰ ਪੰਜ ਬੰਦਿਆਂ ਦਾ ਹੁੰਦਾ ਸੀ, ਉਹ ਲੈ ਕੇ ਘੁੰਮਦੇ ਰਹੀਦਾ ਸੀ।
ਡਫਲੀ, ਉਹੀ ਢੋਲਕੀਆਂ, ਉਹੀ ਉਹ ਕਦੇ ਉਹ ਚੀਜ਼ ਨੂੰ ਹੁਣ ਇਹ ਨਹੀਂ ਹੁੰਦਾ ਹੀ ਯਾਰ ਇਹਨਾਂ ਤਾਂ ਐਡੀ ਉਮਰ ਹੋ ਗਈ ਹੈ ਤਾਂ ਡਫਲੀਆਂ ਤੱਕ ਹੀ ਫਿਰਦੇ ਨੇ।
ਹਾਂ, ਡਬਲੀ ਡਬਲੀ।
ਨਹੀਂ ਕਿਸੇ ਨੇ ਕਈ ਵਾਰ ਤਾਨੇ ਮੇਨੇ ਹੁੰਦੇ ਰਿਸ਼ਤੇਦਾਰਾਂ ਦੇ ਜਾਂ ਕੋਈ ਯਾਰਾਂ ਦੋਸਤਾਂ ਦੇ?
ਨਹੀਂ ਨਹੀਂ, ਉਹ ਚਲੋ ਆਸੇ ਪਾਸੇ ਵਾਲੇ ਤਾਂ ਜੋ ਮਰਜ਼ੀ ਕਹਿੰਦੇ ਰਹਿਣ, ਇਹ ਮੈਂ ਆਪ ਹੀ ਤੈਅ ਕੀਤਾ ਸੀ ਵੀ ਮੈਂ ਜ਼ਿੰਦਗੀ 'ਚ ਐਂ ਕਰਨਾ ਹੈ।
ਅੱਛਾ ਜੀ, ਅੱਛਾ,
ਹਾਂ, ਪਹਿਲਾਂ ਨਾਟਕ ਕਰਦੇ ਨੇ, ਹੁਣ ਮੈਂ ਖੁਦ ਹੀ ਤੈਅ ਕੀਤਾ ਯਾਰ ਵੀ ਥੋੜ੍ਹਾ ਜਿਹਾ ਇੱਧਰ ਤਜਰਬਾ ਕਰਦੇ ਐਕਟਿੰਗ ਦਾ, ਬਸ ਇੰਨਾ ਕੀ ਮਸਲਾ ਹੈ।
ਮਤਲਬ ਆਪਦਾ ਜਿਹੜਾ ਜਿਹੜੀ ਇੱਕ ਹੁੰਦੀ ਹੈ ਆਪ ਖੁਦ ਹੀ ਜਿਹੜਾ ਕਹਿੰਦੇ ਅਸੀਂ ਬੀਜ ਆਪਦੇ ਹਿਸਾਬ ਨਾਲ ਬੀਜਣਾ ਹੈ, ਉਹੀ ਫਸਲ ਉੱਗੇਗੀ।
ਆਪ ਦੇ ਆਪ ਦੇ ਆਪ ਦੇ
ਇਹ ਹੁੰਦਾ ਅਸੀਂ ਬੀਜ ਕੁਝ ਹੋਰ ਬੀਜਿਆ, ਅਸੀਂ ਉਹ ਤੋਂ ਪਾਉਂਦੇ ਕੁਝ ਹੋਰ ਆ।
ਯਾਰ ਮੈਨੂੰ ਬਾਹਲਾ ਇਹ ਪ੍ਰਭਾਵਿਤ ਨਹੀਂ ਕਰਦੀਆਂ ਚੀਜ਼ਾਂ ਬਾਕੀ ਹੈਗੀਆਂ ਨੇ ਨਾ, ਵੀ ਮੇਰਾ ਕੋਈ ਬਹੁਤ ਉਹ ਵੱਡਾ ਮੈਂ ਪਤਾ ਨਹੀਂ ਕੀ ਕਰ ਦਿਆਂ ਜਾਂ ਮੈਂ ਕੋਈ ਬਹੁਤ ਅਮੀਰ ਹੋ ਜਾਂ, ਇਹ ਨਹੀਂ ਮੇਰਾ। ਮੇਰਾ ਇਹ ਹੈ ਵੀ ਹਰ ਇੱਕ ਬੰਦੇ ਦੀ ਰੋਟੀ ਪਾਣੀ ਚੱਲਦਾ ਰਹੇ, ਉਹ ਉਹਨਾਂ ਕੁ ਜ਼ਰੂਰ ਕਿਰਤ ਕਰਦਾ ਰਹੇ ਜਿਹਦੇ ਨਾਲ ਸੱਚੀ ਸੁੱਚੀ ਜੀ ਆਪਦੀ ਰੋਟੀ ਖਾਂਦਾ ਰਹੇ।
ਕਈ ਐਕਟਰ ਅਸੀਂ ਦੇਖੇ ਨੇ, ਇੰਟਰਵਿਊ ਹੁੰਦੀਆਂ ਨੇ, ਉੱਥੇ ਕਹਿੰਦੇ ਨੇ ਬਹੁਤ ਲੋੜ ਹੈਗੀ, ਅਸੀਂ ਆਪਦੇ ਰੋਲ ਵਾਸਤੇ ਫਲਾਣੇ ਨਾਲ ਵੀ ਸੰਪਰਕ ਕੀਤਾ, ਇਮੋਸ਼ਨਲ ਵੀ ਹੁੰਦੇ ਨੇ। ਤੁਸੀਂ ਇੱਕ ਅਜਿਹੇ ਮੈਨੂੰ ਲੱਗਿਆ ਐਕਟਰ ਜਿਨ੍ਹਾਂ ਨੂੰ ਵਾਕਈ ਜੇ ਤੁਹਾਡੇ ਤੱਕ ਕੋਈ ਸੰਪਰਕ ਕਰੇ ਤਾਂ ਕਰੇ, ਨਹੀਂ ਤਾਂ ਕੋਈ ਮੇਰੇ ਹਿਸਾਬ ਨਾਲ ਤੁਸੀਂ ਨਹੀਂ ਕਿੱਥਾ ਸੰਪਰਕ ਕਰਦੇ ਹੋਵੋਗੇ।
ਹਾਂ, ਨਹੀਂ, ਪਹਿਲਾਂ
ਪਹਿਲੇ ਬੰਦੇ ਮੈਨੂੰ ਜੀ।
ਪਹਿਲਾਂ ਇਹ ਨਹੀਂ ਕੀਤਾ ਤੇ ਪਰ ਮੈਂ ਅਜੇ ਤਾਂ ਨਹੀਂ ਉਵੇਂ ਹੋਇਆ ਕਿ ਮੈਂ ਕਿਸੇ ਨੂੰ ਲਗਾਤਾਰ ਫੋਨ ਕਰਾਂ ਵੀ ਮੈਨੂੰ ਕੰਮ ਦਿਓ, ਐਂ ਨਹੀਂ ਹੋਇਆ, ਕਿਉਂਕਿ ਮੈਂ ਹੁਣੇ ਕੰਮ ਸ਼ੁਰੂ ਕੀਤਾ ਜੇ ਫਿਲਮਾਂ ਦਾ, ਉਹ ਮੈਨੂੰ ਆਪਣੇ ਆਪ ਹੀ ਉਹਨਾਂ ਕੁ ਮਿਲ ਗਿਆ ਅਤੇ ਅੱਗੇ ਵੀ ਸ਼ਾਇਦ ਐਂ ਹੋ ਜਾਏਗਾ।
ਹੂੰ ਹੂੰ ਹੂੰ
ਅਤੇ ਜੇ ਕਿਸੇ ਨੂੰ ਕਰਨਾ ਵੀ ਪਿਆ ਮੈਂ ਕਰ ਵੀ ਸਕਦਾ। ਮੰਨ ਲਓ ਮੈਨੂੰ ਲੱਗੇ ਵੀ ਆਹ ਡਾਇਰੈਕਟਰ ਯਾਰ ਕੋਈ ਬਹੁਤ ਵਧੀਆ ਕਿਸੇ ਕਰ ਰਿਹਾ ਫਿਲਮ, ਮੈਨੂੰ ਲੱਗੇ ਮੈਂ ਕਰ ਵੀ ਸਕਦਾ। ਐਂ ਨਹੀਂ ਕਿ ਮੈਂ ਕੋਈ ਬਹੁਤ ਕੋਈ ਹੰਕਾਰੀ, ਐਂ ਨਹੀਂ ਹੈ। ਅਸਲ 'ਚ ਮੈਂ ਬੇਸਿਕਲੀ ਘੋਲੀ ਜਿਹਾ ਬੰਦਾ ਹਾਂ।
ਅੱਛਾ,
ਘੋਲੀ ਆਏ ਆ ਵੀ ਮੇਰਾ ਜਿਹੜਾ ਰੁਝਾਨ ਹੈ ਮੇਰੇ ਇਹ ਨਾਟਕਾਂ 'ਚ ਹੀ ਸੀ।
ਮੁੰਡਾ ਚਾਹੀਦਾ ਤੁਸੀਂ ਉਹਦੇ 'ਚ ਹੀ ਕੀਤਾ ਸੀ ਰੋਲ ਉਹ।
ਉਹਦੇ 'ਚ ਵੀ ਹੁਣ ਉਹਦੇ 'ਚ ਕੀ ਹੋਇਆ, ਉਹਦੇ 'ਚ ਵੀ ਇੱਕ ਮੇਰਾ ਮਿੱਤਰ ਹੈ, ਉਹਨੇ ਗਾਂਹ ਡਾਇਰੈਕਟਰ ਨੂੰ ਕਿਹਾ, ਉਹ ਕਹਿੰਦਾ ਵੀ ਉਹ ਤੋਂ ਕਰਾ ਲਓ।
ਹੂੰ ਹੂੰ
ਉਹਨਾਂ ਨੇ ਮੇਰੀ ਫੋਟੋ ਮੰਗੀ, ਜੋ ਦੇਖਿਆ ਉਹਨਾਂ ਨੇ ਫਾਈਨਲ ਕਰਤਾ।
ਹੂੰ
ਫਿਰ ਮੈਂ ਮਤਲਬ ਮੈਂ ਆਖਿਆ ਵੀ ਮੈਂ ਹਾਂ, ਫਿਰ ਮੈਂ ਕਿਹਾ ਮੈਂ ਆਹ ਇੰਨਾ ਖਰਚਾ ਲਊਂਗਾ ਜਾਂ ਕਿਵੇਂ ਕੀ, ਪਹਿਲਾਂ ਮਾੜਾ ਮੋਟਾ ਅੜੇ, ਪਰ ਉਹਨਾਂ ਨੇ ਬਾਅਦ 'ਚ ਕਰ ਲਿਆ।
ਮੰਜੀ ਤੇ ਬੈਠੇ ਬੁੜੇ ਦਾ ਰੋਲ ਪੂਰਾ ਨਿਭਾਇਆ ਤੁਸੀਂ। ਹੂੰ
ਉਹ ਵੀ ਆਈ ਕਿਸੇ ਦੇ ਕਹਿਣ 'ਤੇ ਆਈ ਹੋ ਗਿਆ ਸੀਗਾ। ਮੈਨੂੰ ਆਪ ਨੂੰ ਨਹੀਂ ਵੀ ਮੈਂ ਸਿੱਧਾ ਜਾ ਕੇ ਕਿਸੇ ਨੂੰ ਬਹੁਤਾ ਮੈਂ ਕੀਤਾ।
ਅੱਛਾ, ਉਹ ਚੀਜ਼ਾਂ ਦਿਲ 'ਚ ਇਹ ਹੈਗੀਆਂ ਨੇ ਵੀ ਆਪਦੀ ਮਿਹਨਤ ਨਾਲ ਕੋਈ ਫੋਨ ਕਰੇ ਤਾਂ ਫਿਰ ਹੈਗਾ, ਫਿਰ ਹੀ ਬੰਦਾ ਸਹੀ ਕਲਾਕਾਰ ਹੁੰਦਾ, ਚਾਹੇ ਉਹ ਕਿਸੇ ਵੀ ਫੀਲਡ ਪਰ ਜਾਂ ਖਿਡਾਰੀ ਹੋਵੇ, ਤੁਹਾਡੀ ਮਿਹਨਤ ਵੇਖਣੀ ਚਾਹੀਦੀ ਜੀ।
ਨਹੀਂ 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 ਨਹੀਂ, ਇਹ ਆਈ ਨਹੀਂ ਹੈ ਚੱਕਰ। ਇੱਧਰ ਤੁਹਾਨੂੰ ਮੈਨੇਜਮੈਂਟ ਚਾਹੀਦੀ ਹੈ, ਜਿਹੜੇ ਐਕਟਰ ਹੈ ਉਹਨਾਂ ਨੂੰ ਡਾਇਰੈਕਟਰਾਂ ਨੂੰ ਫੋਨ ਕਰਨੇ ਚਾਹੀਦੇ ਆ, ਸਾਰਿਆਂ ਨੂੰ ਕਰਨੇ ਚਾਹੀਦੇ।
ਹੂੰ ਹੂੰ
ਮੈਨੇਜਮੈਂਟ ਹੈ ਇੱਕ।
ਹੂੰ
ਮੈਂ ਤਾਂ ਫਲਾਪ ਹੈ ਮੈਨੇਜਮੈਂਟ 'ਚ,
ਕਰੋ ਨਾ ਫਿਰ ਤੁਸੀਂ ਵੀ। ਪਹਿਲਾ ਬੰਦਾ ਦੱਸੋ ਜਿਹੜਾ ਸੱਚ ਦੱਸੀ ਜਾਂਦਾ।
ਮੈਂ ਤਾਂ ਬਹੁਤ ਬੁਰੀ ਤਰ੍ਹਾਂ ਫਲਾਪ ਹਾਂ।
ਕਿਹੋ ਜਿਹੇ ਰੋਲ ਕਰਨਾ ਚਾਹੁੰਦੇ ਹੋ ਜੇਕਰ ਚਲੋ ਸਾਲਾ ਅਸੀਂ ਬਿਲਕੁਲ ਤੂੰ ਜ਼ਿੰਦਗੀ ਸੋਚਿਆ?
ਚਾਹੇ ਚਾਹੇ ਦੋ ਡਾਇਲਾਗ ਹੋਣ, ਪਰ ਉਹ ਉਹੋ ਜਿਹੇ ਮੈਂ ਰੋਲ ਚਾਹੁੰਦਾ ਕਰਨੇ ਕਿ ਜਿਹੜਾ ਬੰਦੇ ਦਾ ਇਨਰ ਆ ਨਾ ਪਾਤਰ ਦਾ, ਉਹਦੇ ਵਿੱਚ ਤਹਿਾਂ ਹੋਣ, ਸਿੰਗਲ ਲੇਅਰ ਜੇ ਨਹੀਂ।
ਹਾਂ ਹਾਂ ਹੂੰ ਬੰਦਾ ਨੁੱਚੜ ਜਾਏ, ਬੰਦਾ ਕਵੇ ਉਹ ਦੋ ਰੋਲ ਦੇ ਵਿੱਚ ਵੀ ਆਪਦਾ ਆਪ ਜਿਹੜਾ ਸਾਰਾ।
ਨਹੀਂ ਐਸਾ ਹੋਵੇ ਜਿਵੇਂ ਹੁਣ ਮੈਂ ਮੈਂ ਇਸ ਵੇਲੇ ਬੋਲ ਰਿਹਾ, ਤੁਸੀਂ ਮੈਨੂੰ ਇੰਟਰਵਿਊ ਕਰ ਰਹੇ ਹੋ, ਆਹ ਕਰਦੇ ਹੋਏ ਵੀ ਤੁਹਾਡੇ ਦਿਮਾਗ 'ਚ ਕੋਈ ਗੱਲ ਚੱਲ ਰਹੀ ਹੈ, ਉਹ ਗੱਲ ਕੀ ਹੈ ਉਹ ਬਾਹਰ ਆਉਣੀ ਚਾਹੀਦੀ ਕੈਮਰੇ 'ਚ, ਫਿਰ ਪਾਤਰਾਂ ਦਾ ਪਤਾ ਲੱਗੂਗਾ।
ਜੀ। ਹਾਂ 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 ਹਾਂ
ਤੁਸੀਂ ਹਾਂ ਸਿਰ ਹਿਲਾ ਰਹੇ ਹੋ, ਨਾਲ ਨਾਲ ਵਿਚਾਰ ਚੱਲ ਰਹੇ ਨੇ ਤੁਹਾਡੇ, ਮਸ਼ੀਨਰੀ ਘੁੰਮ ਰਹੀ ਹੈ, ਅੱਠ ਦਸ ਵਿਚਾਰ ਨੇ ਤੁਹਾਡੇ ਅੰਦਰ ਇਸ ਵੇਲੇ ਹੈਗੇ ਨੇ, ਹੈਗੇ ਨੇ ਨਹੀਂ?
ਹਾਂ ਬਿਲਕੁਲ, ਪੂਰੀ ਮਸ਼ੀਨਰੀ ਘੁੰਮ ਰਹੀ ਹੈ। ਹਾਂ, ਤੁਸੀਂ ਤੁਸੀਂ ਗਿਆਨੀ ਤਾਂ ਨਹੀਂ ਹੈ ਕਿ ਤੁਸੀਂ ਜਾਣੀ ਜਾਣਗੇ
ਐਕਟਰ ਦਾ ਕੰਮ ਹੈ ਇਹ, ਐਕਟਰ ਦਾ ਕੰਮ ਹੈ।
ਪੜ੍ਹ ਲੈਂਦੇ ਆ ਨਾ।
ਤੁਹਾਡੇ ਨਾ ਮਲਟੀ ਥਾਟਸ ਚੱਲ ਰਹੀਆਂ ਨੇ, ਇੱਕ ਨਹੀਂ ਹੈ।
ਹੂੰ ਮੈਂ ਕੀ ਪੁੱਛ ਮੈਂ ਕੀ ਪੁੱਛਿਆ ਕੀ ਪੁੱਛਾਂ।
ਇਹ ਤਾਂ ਜਿਹੜਾ ਤੁਸੀਂ ਪੁੱਛ ਰਹੇ ਹੋ ਪੁੱਛ ਹੀ ਰਹੇ ਹੋ ਜਾਂ ਪੁੱਛਣਾ ਕੀ ਇਹ ਵੀ ਹੈ, ਇਸ ਤੋਂ ਬਿਨਾਂ ਵੀ ਨੇ।
ਹੂੰ
ਸੋ ਉਹ ਚੀਜ਼ਾਂ ਕਦੋਂ ਆਉਣ ਸਾਹਮਣੇ?
ਤੁਸੀਂ ਇੱਕ ਨਾ ਉਹ ਲੱਗਦੇ ਬੰਦੇ ਜਿਹੜੇ ਨਾ ਹੁੰਦੇ ਪੂਰੇ ਉਹ ਜਿਵੇਂ ਖਤਰਨਾਕ ਜਿਹਾ ਕਰੈਕਟਰ ਹੁੰਦਾ ਜਿਵੇਂ ਹੁੰਦਾ ਨਾ ਬੰਦੇ ਨੂੰ, ਮੈਨੂੰ ਅੱਖਾਂ ਤੁਹਾਡੀ ਵੇਖ ਕੇ ਲੱਗ ਰਿਹਾ ਵੀ ਬੰਦਾ ਕਹਿੰਦਾ ਨਾ ਵੀ ਬੰਦਾ ਸਾਹਮਣੇ ਆ ਕੇ ਜਿਵੇਂ ਕਹਿੰਦਾ ਨਾ ਬਾ ਡੱਗ, ਮੈਂ ਕਹਿੰਦਾ ਹੁਣ ਮੈਂ ਕੀ ਕਹਿਣਾ।
ਡਾਕੂ ਡਾਕੂ ਨਹੀਂ ਉਹ ਨਹੀਂ ਭਰਾ, ਮੈਂ ਤਾਂ ਭਰਾਵਾ ਦਿਹਾੜੀਦਾਰ ਬੰਦਾ, ਮਜ਼ਦੂਰ ਬੰਦਾ, ਤੇ ਕਿਰ ਕਿਰਤੀ ਕਹਿ ਲਓ ਮੈਨੂੰ, ਇਹ ਮੈਂ ਨੋਰਮਲ ਜਿਹਾ।
ਇਹ ਰੀਅਲ ਹੈ। ਮੈਂ ਵੀ ਤੁਹਾਡੀ ਅੱਖਾਂ ਪੜ੍ਹ ਕੇ ਗੱਲਾਂ ਕਰ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ?
ਹਾਂ ਪਤਾ ਨਹੀਂ, ਚਲੋ ਅੱਛੀ ਗੱਲ ਹੈ ਤਾਂ ਵਧੀਆ, ਤੁਸੀਂ ਵੀ ਐਕਟਿੰਗ ਲਈ ਟਰਾਈ ਕਰੋ।
ਮੈਂ ਵੀ ਪੜ੍ਹ ਲੈਂਦਾ। ਨਹੀਂ ਨਹੀਂ, ਅਸੀਂ ਕਿਸ ਸਮੇਂ ਕੀਤਾ ਸੀ, ਪਰ ਅਸੀਂ ਉਹ ਥੀਏਟਰ ਨਾਟਕਾਂ ਦੀ ਗੱਲ ਹੀ ਕਰ ਰਹੇ ਹਾਂ।
ਹਾਂ ਨਹੀਂ
ਕਹਿੰਦੇ ਨੇ ਕਦੇ ਡੇਢ ਸੌ ਮਿਲ ਗਿਆ, ਕਦੇ ਦੋ ਸੌ ਮਿਲ ਗਿਆ, ਉਹਨਾਂ ਚੀਜ਼ਾਂ ਨਾਲ ਜ਼ਿੰਦਗੀ ਨਹੀਂ ਨਾ ਚੱਲਦੀ। ਤੁਸੀਂ ਤਾਂ ਬੜੇ ਸਾਦੇ ਬੰਦੇ, ਤੁਸੀਂ ਤਾਂ ਕਹਿ ਤਾਂ ਚੱਲੀ ਜਾਂਦਾ ਸਾਰਾ ਕੁਛ।
ਹਾਂ ਤੂੰ ਮੇਰਾ ਥੋ ਠੀਕ ਹੈ, ਠੀਕ ਚੱਲ ਰਿਹਾ।
ਘਰ ਦੇ ਖੁਸ਼ ਨੇ ਪੂਰੇ?
ਹਾਂ।
ਪਰਿਵਾਰ 'ਚ ਕੌਣ ਕੌਣ ਨੇ?
ਪਰਿਵਾਰ 'ਚ ਪਿੱਛੇ ਮੰਮੀ ਹੈ, ਬੀਬੀ ਹੈਗੀ, ਮੇਰਾ ਪਾਪਾ ਹੈ ਔਰ
ਆਹ ਬੜਾ ਸ਼ਬਦ ਹੈ ਬੀਬੀ ਪਾਪਾ, ਵਾਕਈ ਇਹ ਚੀਜ਼ਾਂ ਪਿੰਡਾਂ 'ਚ ਹੀ ਰਹਿ ਗਈਆਂ।
ਹਾਂ, ਪਹਿਲਾਂ ਤਾਂ ਮੈਂ ਬਾਈ ਜੀ ਕਹਿੰਦਾ ਹੁੰਦਾ ਸੀ ਯੂਨੀਵਰਸਿਟੀ ਤੋਂ ਬਾਅਦ, ਬਾਈ ਜੀ ਕਹਿੰਦੇ ਹੁੰਦੇ, ਮਾਲਵੇ 'ਚ ਬਾਈ ਜੀ ਕਹਿੰਦੇ।
ਹਾਂ ਹਾਂ। ਪਿਓ ਨੂੰ ਚਾਚਾ ਵੀ ਕਹਿੰਦੇ ਹੁੰਦੇ ਸੀ ਪਹਿਲਾਂ।
ਹਾਂ, ਪਹਿਲਾਂ ਚਾਚਾ, ਪਰ ਪਤਾ ਨਹੀਂ ਉਸ ਤੋਂ ਬਾਅਦ ਆਪਣਾ ਯੂਨੀਵਰਸਿਟੀ ਆਉਣ ਨਾਲ ਪਾਪਾ ਕਦੋਂ ਹੋ ਗਿਆ ਪਤਾ ਨਹੀਂ ਲੱਗਾ। ਪਾਪਾ ਤੋਂ ਬੀਬੀ ਹੋ ਗਈ ਮੇਰੀ, ਮੇਰੀ ਵਾਈਫ ਹੈ ਇੱਥੇ ਚੰਡੀਗੜ੍ਹ ਰਹਿੰਦੇ ਨੇ।
ਵੀ ਹੂੰ
ਇੱਕ ਮੇਰੀ ਬੇਟੀ ਹੈ ਬਾਣੀ।
ਅੱਛਾ।
ਬਸ ਛੋਟਾ ਜਿਹਾ ਪਰਿਵਾਰ ਹੈ। ਭੈਣ ਭਾਈ ਹੈਗੇ, ਉਹ ਪਿੰਡ ਹੈਗੇ ਨੇ ਪਿੱਛੇ।
ਬੇਟੀ ਨਹੀਂ ਕਹਿੰਦੀ ਪਾਪਾ ਹੁਣ ਵੱਡੇ ਬਣ ਕੇ ਵੱਡੀਆਂ ਸ- ਵੱਡੇ ਹੁਣ ਹੋਏ ਫਿਲਮਾਂ ਵਾਲੀ ਲੱਗ ਜਾਓ, ਨਾਟਕ ਛੱਡ ਦਿਓ?
ਨਹੀਂ, ਉਹ ਖੁਦ ਮਿਊਜ਼ਿਕ ਦੀ ਹੈ, ਕਲਾਸੀਕਲ ਮਿਊਜ਼ਿਕ ਦੀ ਹੈ।
ਨਹੀਂ ਕਹਿੰਦੇ? ਅੱਛਾ
ਹਾਂ, ਉਹ ਟ੍ਰੇਨਿੰਗ ਲੈ ਰਹੀ ਹੈ। ਵਾਈਫ ਮੇਰੀ ਟੀਚਰ ਹੈ ਮਿਊਜ਼ਿਕ ਦੀ।
ਅੱਛਾ ਅੱਛਾ।
ਹੂੰ, ਠੀਕ ਆ।
ਕੋਈ ਦੋ ਸ਼ਬਦ ਗਾਣਾ ਚਾਹੁੰਦੇ ਜੇ? ਕੋਈ ਸ਼ਬਦ ਦੇ- ਕੋਈ ਸ਼ੇਰ ਇੱਕ ਦਾ ਸੁਣਾ ਦਿਓ, ਮੈਨੂੰ ਲੱਗਦਾ ਤੁਹਾਨੂੰ ਤੁਸੀਂ ਉਹ ਚੀਜ਼ਾਂ ਨਾਲੋਂ ਇੱਕ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਸ਼ਬਦ।
ਨਹੀਂ, ਸ਼ੇਰ ਤਾਂ ਨਹੀਂ ਮੈਂ ਸੁਣਾ ਪਾਵਾਂਗਾ। ਮੈਂ ਇੰਨਾ ਕੁ ਜ਼ਰੂਰ ਬੇਨਤੀ ਕਰੂੰਗਾ ਵੀ ਇਹਦੇ ਵਿੱਚ ਮੇਰਾ ਜਿਹੜਾ ਕੰਮ ਹੈ ਉਹ ਮੈਂ ਕੋਸ਼ਿਸ਼ ਇਸ ਕਿਸਮ ਦੀ ਕੀਤੀ ਹੈ ਕਿ ਜਿਹੜੀਆਂ ਅੰਦਰ ਦੀਆਂ ਤਹਿਆਂ ਹੈ ਉਹ ਬਾਹਰ ਆ ਸਕਣ।
ਹੂੰ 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 ਬਿੰਨੂ ਕਹਿੰਦੇ ਵੀ ਇਹਨਾਂ ਨੂੰ ਵੇਖ ਕੇ ਮੈਂ ਬੋਲ ਨਹੀਂ ਸਕਦਾ, ਉਹ ਤੁਹਾਡੇ ਸਾਹਮਣੇ ਬੈਠਾ ਕਹਿ ਰਿਹਾ ਸੀ।
ਅਤੇ ਅੱਠਵਾਂ ਉਹ ਵੈਸੇ ਆਏ ਹੁੰਦਾ, ਜੂਨੀਅਰ ਸੀਨੀਅਰ ਕਰਕੇ ਹੁੰਦਾ ਹੈ ਵੀ ਵੱਡਾ ਵੀ ਬਾਈ ਹੈ, ਹੋਰ ਕੋਈ ਚੱਕਰ ਨਹੀਂ ਹੈਗਾ।
ਹਾਂ,
ਉਹ ਬਹੁਤ ਐਸੀ ਨਹੀਂ ਕੋਈ ਚੱਕਰ।
ਹੈਲਪਫੁਲ ਹੈ ਬਿੰਨੂ ਵੀ ਪੂਰਾ।
ਬਹੁਤ, ਉਹ ਬਹੁਤ ਵਧੀਆ ਯਾਰ, ਦੋਨੋਂ ਲੋਕ ਮੇਰੇ ਸਾਰਿਆਂ ਲਈ ਹੈਲਪਫੁਲ ਨੇ।
ਅੱਛਾ, ਫੋਨ ਫਾਨ ਫੋਨ ਫਾਨ ਕਰਦੇ ਤੇ ਚੱਕ ਲੈਂਦੇ ਨੇ?
ਨਹੀਂ, ਮੈਂ ਫੋਨ ਉਹੀ ਤਾਂ ਮੈਂ ਤੁਹਾਨੂੰ ਦੱਸਿਆ, ਮੈਨੂੰ ਤਾਂ ਕੋਈ ਆਪ ਹੀ ਕੋਈ ਕਰ ਕੁਰ ਲਏ ਠੀਕ ਹੈ, ਜਾਂ ਆ ਕੇ ਬਹਿ ਜੇ ਗੱਲਾਂ ਕਰ ਲਏ, ਬਸ ਆਈਆਂ ਨੋਰਮਲ ਜਿਹਾ ਠੀਕ।
ਹਾਂ, ਕਰਦੇ ਹੀ ਨਹੀਂ। ਉਹ ਮੈਂ ਪੁਰਾਣੇ ਸੱਜਣ ਮਿਲਦੇ ਆ ਪੰਜਾਬ ਜੀ?
ਹਾਂ, ਵਾਧੂ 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 ਮਿਲਦੇ ਰਹਿੰਦੇ। ਮੈਂ ਖੁਦ ਜਾਂਦਾ ਰਹਿੰਦਾ ਚਾਹ ਚੂਹ ਪੀਣ ਵੀ ਚਲੋ ਪੰਜਾਬੀ ਯੂਨੀਵਰਸਿਟੀ ਚੱਲੀਏ, ਚਾਹ ਚੂਹ ਪੀ ਕੇ ਆਈਏ।
ਕੋਈ ਕਿੱਸਾ ਯਾਦ ਹੋਵੇ ਇੱਕ ਪ- ਪੰਜਾਬੀ ਯੂਨੀਵਰਸਿਟੀ ਦਾ ਕਿਸੇ ਐਕਟਰ ਨਾਲ ਜਿਹੜਾ ਅੱਜ ਉਹਨਾਂ ਨਾਲ ਕਦੇ ਸਾਂਝਾ ਕੀਤਾ ਹੋਵੇ?
ਨਹੀਂ, ਆਏ ਨਹੀਂ, ਇੱਕਦਮ ਆ ਨਹੀਂ ਰਿਹਾ ਕੋਈ ਯਾਦ। ਹੂੰ ਸੋ ਹੁਣ ਤਾਂ ਬੇਨਤੀ ਮੇਰੀ ਹੈ ਨਾ ਕਬੂਲ ਕਰੋ।
ਬਿਲਕੁਲ ਬਿਲਕੁਲ। ਸੋ ਬੜੇ ਅ, ਸਾਦੇ ਅਸੀਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੇ ਵਿੱਚ ਬਿਲਕੁਲ ਵੀ ਉਹ ਈਗੋ ਨਹੀਂ, ਜਾਂ ਇੱਕ ਹੁੰਦਾ ਕਿ ਕੰਮ ਮਿਲੇ ਤਾਂ ਠੀਕ ਹੈ, ਪਰ ਇਹ ਹੈਗਾ ਕਿ ਜਿਹੜੀ ਸਾਡੇ 'ਚ ਜੋ ਕਰੈਕਟਰ ਹੈਗਾ, ਜੋ ਸਾਡੇ 'ਚ ਜੋ ਕੈਪੇਬਿਲਿਟੀ ਹੈਗੀ ਹੈ, ਉਹ ਆਉਣੀ ਚਾਹੀਦੀ ਜਿਹੜੀ ਵੀ ਫਿਲਮ ਹੋਏ, ਚਾਹੇ ਉਹ ਦੋ ਮਿੰਟ ਦਾ ਹੀ ਜਿਹੜਾ ਸੀਨ ਮਿਲੇ।
ਹਾਂ
ਇਹ ਬਹੁਤ ਵੱਡਾ ਸ਼ਬਦ ਹੈਗਾ ਜੋ ਇਹਨਾਂ ਨੇ ਕਿਹਾ। ਜਿਹੜੇ ਆਰਟਿਸਟ ਕਈ ਕਹਿ ਦਿੰਦੇ ਨੇ ਮੇਰਾ ਤਾਂ ਸੀਨ ਬੜਾ ਛੋਟਾ ਹੈ, ਪਰ ਛੋਟੇ ਤੋਂ ਹੀ ਜਿਹੜਾ ਕਹਿੰਦੇ ਨੇ ਬੂੰਦ ਬੂੰਦ ਸੇ ਸਮੁੰਦਰ ਭਰਦਾ ਹੈ, ਉਹ ਗੱਲ ਨੂੰ ਜੇਕਰ ਪੱਲੇ ਬੰਨ੍ਹ ਲਈ ਤਾਂ ਜ਼ਿੰਦਗੀ ਪਾਰ ਹੈ।
ਜੀ।
ਸੋ ਡੇਲੀ ਪੋਸਟ ਪੰਜਾਬੀ ਨਾਲ ਜੁੜੇ ਰਹੋ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।